ਜੀਟੀ ਰੋਡ ਦਬੁਰਜੀ ਵਿਖੇ ਲੱਗੇ ਕੂੜੇ ਦੇ ਢੇਰ ਅਤੇ ਟੁੱਟੀ ਸਰਵਿਸ ਲੇਨ ਕਾਰਨ ਅੰਮ੍ਰਿਤਸਰ ਆਉਣ ਵਾਲੇ ਯਾਤਰੀ ਅਤੇ ਇਲਾਕਾ ਵਾਸੀ ਪਰੇਸ਼ਾਨ ਹਨ। ਪਹਿਲਾਂ ਬੜੀ ਹੀ ਮੁਸ਼ਕਿਲ ਨਾਲ ਫਲਾਈਓਵਰ ਬਣਿਆ, ਹੁਣ ਫਿਰ ਇੰਨੀ ਜਲਦੀ ਸਰਵਿਸ ਲੇਨ ਟੁੱਟ ਗਈ। ਉਧਰ ਸੜਕਾਂ ਕਿਨਾਰੇ ਲੱਗੇ ਕੂੜੇ ਦੇ ਢੇਰ ਸ਼ਹਿਰ ਦੀ ਐਂਟਰੈਂਸ ਨੂੰ ਖਰਾਬ ਕਰ ਰਹੇ ਹਨ। ਇਲਾਕਾ ਵਾਸੀ ਦੀਦਾਰ ਸਿੰਘ, ਰਾਣਾ ਪਲਵਿੰਦਰ ਸਿੰਘ ਅਤੇ ਜੋਬਨ ਸਿੰਘ ਨੇ ਆਖਿਆ ਕਿ ਦਬੁਰਜੀ ਇਲਾਕੇ ਦੀ ਸਾਫ਼ ਸਫਾਈ ਹੋਣੀ ਚਾਹੀਦੀ ਹੈ ਤਾਂ ਜੋ ਸ਼ਹਿਰ ਵਿੱਚ ਆਉਣ ਵਾਲੇ ਯਾਤਰੀ ਚੰਗਾ ਸੰਦੇਸ਼ ਨਾਲ ਲੈ ਕੇ ਜਾਣ।
ਮਾੜਾ ਜੀ ਦਬੁਰਜੀ ਦਾ ਹਾਲ। ਦਬੁਰਜੀ ਨੇ ਬਹੁਤ ਆਪਣੇ ਲੈਵਲ 'ਤੇ ਪਿੰਡ ਨੇ ਬਹੁਤ ਤਰੱਕੀ ਕੀਤੀ ਆ। ਸਕੂਲ ਬਹੁਤ ਸੋਹਣਾ ਬਣਾਇਆ, ਸ਼ਮਸ਼ਾਨ ਘਾਟ ਬਹੁਤ ਸੋਹਣੀ ਬਣਾਈ, ਗੁਰਦੁਆਰਾ ਸਾਹਿਬ ਜਿਹੜਾ ਬਹੁਤ ਸੁੰਦਰ ਇਮਾਰਤ ਜਿਹੜੀ ਹੈ, ਇਹ ਸਾਰਾ ਕੁਝ ਨਗਰ ਨੇ ਆਪਣੇ ਬਲਬੂਤੇ 'ਤੇ ਕੀਤਾ। ਜਾਂ ਕਾਰਪੋਰੇਸ਼ਨ ਦੇ ਵਿੱਚ ਸਾਡਾ ਪਿੰਡ ਆ, ਸਾਡਾ ਪਿੰਡ ਵੀ ਇਹੋ ਜਿਹਾ ਹੈ ਜਿਵੇਂ ਨਾ ਅੰਮ੍ਰਿਤਸਰ ਸ਼ਹਿਰ ਦਾ ਦਰਵਾਜ਼ਾ ਹੈ, ਇੱਥੋਂ ਹੀ ਅੰਮ੍ਰਿਤਸਰ ਸ਼ਹਿਰ ਦੀ ਦਿੱਖ ਜਿਹੜੀ ਸ਼ੁਰੂਆਤ ਹੁੰਦੀ ਹੈ। ਹੁਣ ਗੋਲਡਨ ਗੇਟ ਤੋਂ ਪਹਿਲਾਂ ਜਿਹੜੇ ਕੂੜੇ ਦੇ ਲੱਗੇ ਢੇਰ ਸੱਜੇ ਖੱਬੇ ਬੰਨੇ, ਇਹ ਚੀਜ਼ ਨੂੰ ਲਾਹਨਤ ਪਾਉਂਦੇ ਆ ਵੀ ਐਡਾ ਸੋਹਣਾ, ਐਡਾ ਪਵਿੱਤਰ ਸ਼ਹਿਰ ਹੋਵੇ ਤੇ ਇੰਨਾ ਗੰਦ ਹੋਏ। ਇੱਥੇ ਜੰਡਿਆਲਾ ਹਲਕਾ ਵੀ ਇਸ ਚੌਂਕ ਦੇ ਵਿੱਚ ਇੱਕ ਨੁੱਕਰ 'ਚ ਪੈਂਦਾ ਤੇ ਅਟਾਰੀ ਹਲਕੇ ਦੀ ਵੀ ਇੱਕ ਨੁੱਕਰ ਆ। ਅੰਮ੍ਰਿਤਸਰ ਹਲਕਾ ਦੱਖਣੀ ਤੇ ਅੰਮ੍ਰਿਤਸਰ ਹਲਕਾ ਪੂਰਬੀ, ਚਾਰ ਹਲਕਿਆਂ ਦਾ ਇਹ ਜਿਹੜਾ, ਪਰ ਸਾਡਾ ਤੇ ਲਵਾਰਸ ਇਹ ਹਲਕਾ ਆ। ਚਾਰੇ ਜਿਹੜੇ ਐਮਐਲਏ ਆ ਉਹ ਇਹਨਾਂ ਨੂੰ ਨਹੀਂ ਸਮਝਦੇ ਵੀ ਇਹ ਪਿੰਡ ਦੀ ਇੱਥੇ ਕੋਈ ਨਾ ਕੋਈ ਡਿਵੈਲਪਮੈਂਟ ਚਾਹੀਦੀ ਹੈ। ਤੇ ਵੇਖੋ, ਪਿੰਡਾਂ ਥਾਵਾਂ 'ਤੇ ਸੀਵਰੇਜ ਪੈ ਗਏ ਆ ਤੇ ਅਸੀਂ ਸ਼ਹਿਰ ਸਿਟੀ ਦੇ ਵਿੱਚ ਬਹਿ ਕੇ ਇਹ ਸੀਵਰੇਜ ਤੋਂ ਵਾਂਝੇ ਆ। ਸੁਖਬੀਰ ਬਾਦਲ ਨੇ ਕਿੰਨਾ ਵੱਡਾ ਇੱਥੇ ਫੰਡ ਦਿੱਤਾ ਸੀ ਇਸ ਇਲਾਕੇ ਦਾ ਸੀਵਰੇਜ ਪਾਉਣ ਨੂੰ, ਪਰ ਮੌਕੇ ਤੋਂ ਜਿਹੜੀ ਸਰਕਾਰ ਆ ਉਹ ਚੇਂਜ ਹੋ ਗਈ ਤੇ ਦੂਸਰੀਆਂ ਸਰਕਾਰਾਂ ਨੇ ਇਹ ਜ਼ਿੰਮੇਵਾਰੀ ਨਹੀਂ ਸਮਝੀ। ਜਿੱਧਰ ਨੂੰ ਜੀਅ ਕਰਦਾ ਉਹ ਆਪਣੇ ਆਪਣੇ ਚਹੇਤੇ ਜਿਹੜੇ ਵਰਕਰ ਆ ਉਹਨਾਂ ਦੇ ਇਲਾਕਿਆਂ 'ਚ ਉਹ ਜਿਹੜਾ ਡਿਵੈਲਪਮੈਂਟ ਹੋਣ ਡਈ ਆ। ਪਰ ਉਹ ਸਰਕਾਰ ਜਲਦੀ ਸਾਲ 6 ਮਹੀਨਿਆਂ 'ਚ ਚੇਂਜ ਹੋ ਗਈ, ਕੰਮ ਰਹਿ ਗਏ ਕਰਨ ਵਾਲੇ। ਉਹ ਤੋਂ ਬਾਅਦ ਜਿੱਥੇ ਜਿਹੜਾ ਜਿਹੜਾ ਅਕਾਲੀ ਮਾਈਂਡ ਏਰੀਆ ਆ ਉਹ ਵਾਂਝਾ ਪਿਆ ਆ ਤੇ ਜਿੱਥੇ ਦੂਸਰੀ ਪਾਰਟੀ ਨੂੰ ਜਿੱਥੋਂ ਵੱਧ ਵੋਟ ਬੂਥਾਂ ਦੇ ਵਿੱਚੋਂ ਵੋਟ ਨਿਕਲੀ ਆ, ਉਧਰਲੇ ਪਾਸੇ ਧਿਆਨ ਆ।
ਪ੍ਰਬੰਧਾਂ ਦੀ ਜੇ ਗੱਲ ਕਰੀਏ ਤੇ ਅੰਮ੍ਰਿਤਸਰ ਦਾ ਜਿਹੜਾ ਹਾਲ ਆ ਬਹੁਤ ਮਾੜਾ, ਬਾਰਿਸ਼ਾਂ ਦੇ ਕਰਕੇ ਬਹੁਤ ਮਾੜਾ ਵਾ। ਤੇ ਮੈਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦਾ ਕਿ ਜਿਹੜਾ ਦਬੁਰਜੀ 'ਚ ਗੰਦ ਆ, ਆਲੇ ਦੁਆਲੇ ਸਾਰੇ ਹੀ ਅੰਮ੍ਰਿਤਸਰ ਦੇ ਵਿੱਚ ਗੰਦ ਪਿਆ ਆ, ਇਹ ਤੁਰੰਤ ਚੁਕਾਇਆ ਜਾਵੇ। ਇਹਦੇ ਨਾਲ ਬਿਮਾਰੀਆਂ ਫੈਲ ਸਕਦੀਆਂ, ਇਹਦੇ ਨਾਲ ਕਈ ਤਰ੍ਹਾਂ ਦੇ ਜਿਹੜੇ ਆ ਮੱਛਰ ਆ, ਦੂਜੇ ਤੀਜੇ ਆ, ਸਭ ਕੁਝ ਇਹ ਫਿਰ ਰਹੇ ਨੇ, ਜੋ ਕਿ ਇਨਸਾਨਾਂ ਵਾਸਤੇ, ਡੰਗਰਾਂ ਵਾਸਤੇ, ਮਾਲ ਡੰਗਰ ਵਾਸਤੇ ਇਹ ਬਹੁਤ ਹੀ ਹਾਨੀਕਾਰਕ ਨੇ। ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਇਹ ਜਿਹੜਾ ਇਹਦੀ ਦਵਾਈ ਛਿੜਕੀ ਜਾਵੇ ਤਾਂ ਜੋ ਇਹ ਜਿਹੜਾ ਮੱਛਰ ਆ ਮਰ ਸਕੇ ਤੇ ਸਫਾਈ ਦਾ ਪ੍ਰਬੰਧ ਤੁਰੰਤ ਕੀਤਾ ਜਾਵੇ।
ਇੱਥੇ ਪ੍ਰੋਬਲਮਾਂ ਹੀ ਪ੍ਰੋਬਲਮਾਂ ਜਿੰਨੀ ਵੀ। ਜਦੋਂ ਪਹਿਲਾਂ ਪੁਲ ਬਣਦਾ ਸੀ ਉਦੋਂ ਬੜਾ ਸੰਤਾਪ ਭੋਗਿਆ ਨਾ ਜਨ ਸੰਗਤ ਨੇ। ਫਿਰ ਬਾਅਦ 'ਚ ਪੁਲ ਬਣਦੇ ਬਣਦੇ ਆ ਹੁਣ ਲਿੰਕ ਰੋਡਾਂ ਟੁੱਟੀਆਂ, ਸਰਵਿਸ ਲਾਈਨਾਂ ਟੁੱਟ ਗਈਆਂ, ਫਿਰ ਦੁਬਾਰਾ ਹੁਣ ਫਿਰ ਉਹੀ ਗੰਦ ਪੈ ਗਿਆ। ਥੋੜ੍ਹੀ ਜਿਹੀ ਬਾਰਿਸ਼ ਹੁੰਦੀ ਹੈ ਤੇ ਪਾਣੀ ਖਲੋ ਜਾਂਦਾ। ਲੋਕਾਂ ਨੂੰ ਹਰ ਇੱਕ ਬੰਨੇ ਤਕਲੀਫਾਂ ਹੀ ਤਕਲੀਫਾਂ ਮਿਲਦੀਆਂ। ਉੱਧਰ ਛੱਪੜ ਭਰਿਆ ਪਿਆ ਆ, ਛੱਪੜ ਦੀ ਕੋਈ ਕੋਈ ਗੰਦ ਦੀ ਕੋਈ ਮਤਲਬ ਹੋ ਨਹੀਂ ਰਹੀ, ਸਫਾਈ ਸਫੂਈ ਨਹੀਂ ਕੁਛ ਹੋ ਰਹੀ। ਅਤੇ ਕਰਨਾ ਚਾਹੀਦਾ ਸਾਰਿਆਂ ਨੂੰ ਸਰਕਾਰ ਨੂੰ। ਬਹੁਤ ਜ਼ਿਆਦਾ ਮਾੜਾ ਹਾਲ ਦਬੁਰਜੀ ਦਾ। ਐਮਐਲਏ ਜੀਵਨ ਜੋਤ ਕੌਰ ਜੀ ਆ ਜੀ, ਆਪ ਸਰਕਾਰ ਤੋਂ ਕੋਈ ਇੰਨੀ ਵਧੀਆ ਕਾਰਗੁਜ਼ਾਰੀ ਨਹੀਂ ਹੈਗੀ ਵੇਖੀ ਕੋਈ।
ਆਉਂਦੇ ਆ ਹਲਕੇ, ਆਉਂਦੇ ਇਲਾਕੇ ਜਾਂਦੇ ਆ?
ਅਸੀਂ ਤਾਂ ਕਦੀ ਵੇਖਿਆ ਨਹੀਂ ਜੀ, ਅਤੇ ਮਤਲਬ ਨਾ ਕਦੀ ਇੱਧਰ ਨੂੰ ਗੇੜਾ ਹੀ ਮਾਰਿਆ ਉਹਨਾਂ, ਨਾ ਕਦੀ ਵੇਖਿਆ। ਪਹਿਲੋਂ ਕਹਿੰਦਾ ਸੀ ਸੀਵਰੇਜ ਪਾਵਾਂਗੇ, ਸੀਵਰੇਜ ਵੀ ਨਹੀਂ ਪਾਇਆ, ਕੋਈ ਚੀਜ਼ ਨਹੀਂ। ਇੱਥੇ ਲੋਕੀ ਬਾਹਰ ਗੰਦ ਸੁੱਟੀ ਜਾਂਦੇ, ਸੀਵਰੇਜ ਦਾ ਵੀ ਬਹੁਤ ਬੁਰਾ ਹਾਲ ਆ ਜੀ।
ਦੋ ਵਿਧਾਨ ਸਭਾ ਹਲਕਿਆਂ ਦੇ ਵਿੱਚ ਫਸਿਆ ਇਲਾਕਾ ਜੀਟੀ ਰੋਡ ਦਬੁਰਜੀ, ਜਿੱਥੋਂ ਦੇ ਲੋਕ ਪਿਛਲੇ ਕਈ ਸਾਲਾਂ ਤੋਂ ਨਰਕ ਭੋਗ ਰਹੇ ਨੇ। ਸੜਕਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ ਤੇ ਸਰਵਿਸ ਲੇਨਾਂ ਟੁੱਟੀਆਂ ਹੋਈਆਂ ਨੇ। ਧੂੜ ਮਿੱਟੀ ਉੱਡ ਰਹੀ ਹੈ, ਜਿਸ ਨਾਲ ਰਾਹਗੀਰ ਵੀ ਪਰੇਸ਼ਾਨ ਨੇ ਤੇ ਇੱਥੋਂ ਦੇ ਜਿਹੜੇ ਰਹਿਣ ਵਾਲੇ ਲੋਕ ਨੇ ਉਹ ਵੀ ਪਰੇਸ਼ਾਨ ਨੇ। ਪਰ ਦੋਵਾਂ ਹਲਕਿਆਂ ਦੇ ਵਿਧਾਇਕ ਜਿਹੜੇ ਨੇ ਉਹਨਾਂ ਦਾ ਇਸ ਵੱਲ ਕੋਈ ਧਿਆਨ ਨਹੀਂ। ਇੱਕ ਪਾਸੇ ਹਲਕਾ ਦੱਖਣੀ ਤੇ ਇੱਕ ਪਾਸੇ ਹਲਕਾ ਪੂਰਬੀ। ਸੋ ਉਮੀਦ ਕਰਦੇ ਹਾਂ ਕਿ ਇੱਥੋਂ ਦੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਸੰਬੰਧਿਤ ਵਿਭਾਗ ਤੇ ਸਰਕਾਰ ਜਲਦ ਦੂਰ ਕਰਨਗੇ। ਸਹਿਯੋਗੀ ਰਾਕੇਸ਼ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।